ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਪਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਫਿਰ ਸੰਗ ਸੇਜ ਵਿਛਾਈ, ਬਿਨਵੰਤ ਨਾਨਕ ਸਹਿਜ ਰਹੈ। ਹਰ ਮਿਲਿਆ ਸੇਜ ਸੁਹਾਵੀ, ਇਹੋ ਮਨ ਬਿਖਸੰਦਾ ਜੀਉ। ਸੇਜ ਸੁਹਾਵੀ, ਇਹੋ ਮਨ ਬਿਖਸੰਦਾ ਜੀਉ। ਸੇਜ ਸੁਹਾਵੀ, ਇਹੋ ਮਨ ਬਿਖਸੰਦਾ ਜੀਉ।
ਸ਼ਬਦ ਗੁਰੂ ਪਰਮਾਤਮਿਓ, ਸ਼ਬਦ ਗੁਰੂ।
ਗੁਰੂ ਲਗ ਗੁਰੂ ਲਗ ਗੁਰ ਪੂਰੇ ਤੇ ਮਿਤ ਪਾਈ ਪੂਰੇ ਤੇ ਗਤ ਮਿਤ ਪਾਈ ਗੁਰ ਪੂਰੇ ਤੇ ਗਤ ਮਿਤ ਪਾਈ ਗੁਰ ਪੂਰੇ ਤੇ ਗਤ ਮਿਤ ਪਾਈ ਗੁਰ ਪੂਰੇ ਤੇ ਗੁਰ ਪੂਰੇ ਤੇ ਗਤ ਮਿਤ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸਾਲਾਨਾ ਗੁਰਪੁਰਬ ਪ੍ਰਕਾਸ਼ ਦਿਹਾੜਾ ਅਖੰਡ ਕੀਰਤਨੀ ਜਥਾ ਤਰਨਤਾਰਨ ਵੱਲੋਂ ਬੜੇ ਉਤਸ਼ਾਹ ਨਾਲ ਹਰ ਸਾਲ ਮਨਾਇਆ ਜਾਂਦਾ। ਇਸ ਵਾਰ ਚਾਰ ਮਈ ਨੂੰ ਦਿਨ ਸਵੇਲਾ ਕੀਰਤਨ, ਚਾਰ ਮਈ ਨੂੰ ਰਾਤ ਨੂੰ ਰੈਣ ਸਬਾਈ ਕੀਰਤਨ ਤੇ ਇਸ ਤੋਂ ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਸਵੇਰੇ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਸੰਗਤਾਂ ਬੜੇ ਉਤਸ਼ਾਹ ਨਾਲ ਚੱਲ ਰਹੀਆਂ ਨੇ। ਇਹ ਸਮਾਗਮ ਅੱਜ ਰਾਤ ਸੱਤ ਵਜੇ ਸ਼ੁਰੂ ਹੋ ਜਾਣਾ ਸ੍ਰੀ ਦਰਬਾਰ ਸਾਹਿਬ ਵਿਖੇ, ਜਿਹੜਾ ਸਾਰੀ ਰਾਤ ਕੀਰਤਨ ਚੱਲਣਾ। ਇਸ ਤੋਂ ਉਪਰੰਤ ਕੀਰਤਨ ਤੋਂ ਬਾਅਦ ਇੱਕ ਹਫ਼ਤਾ ਬਾਅਦ ਅਸੀਂ ਜਿੱਥੇ ਮਹਾਰਾਜ ਦਾ ਆਗਮਨ ਹੋਇਆ ਚੁਬਾਰਾ ਸਾਹਿਬ ਵਿਖੇ ਜਾ ਕੇ ਗੋਇੰਦਵਾਲ, ਉੱਥੇ ਵੀ ਕੀਰਤਨ ਦੀ ਹਾਜ਼ਰੀ ਭਰਨੀ ਤਿੰਨ ਘੰਟੇ। ਤੇ ਮਹਾਰਾਜ ਕਿਰਪਾ ਕਰਨ, ਇਹ ਬੜੇ ਹੀ ਚਾਅ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ। ਗੁਰਸਿੱਖ ਅਖੰਡ ਕੀਰਤਨ ਜਥੇ ਨੂੰ ਸੇਵਾ ਮਿਲੀ ਆ। ਭਾਵੇਂ ਗੁਰੂ ਅਰਜਨ ਦੇਵ ਸਭਾ ਨੇ ਬੜਾ ਤਕੜਾ ਪ੍ਰੋਗਰਾਮ ਮਨਾਇਆ ਅੱਠ ਦਿਨ ਦਾ, ਨੌਂ ਦਿਨ ਦਾ, ਪਰ ਸਾਡਾ ਬਜਟ ਸੀਮਤ ਹੁੰਦਾ ਆ। ਉਹਨਾਂ ਵਾਂਗੂ ਅਸੀਂ ਬਹੁਤ ਜ਼ਿਆਦਾ ਸੰਗਤਾਂ ਨੂੰ ਪੈਸੇ ਦੇ ਕੇ ਰਾਗੀਆਂ ਨੂੰ ਨਹੀਂ ਮੰਗਾਉਂਦੇ, ਸਾਡੇ ਨਿਸ਼ਕਾਮ ਜਥੇ ਆਉਂਦੇ ਨੇ ਤੇ ਉਹ ਕੀਰਤਨ ਦੀ ਸੇਵਾ ਕਰਕੇ ਚਲੇ ਜਾਂਦੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਪ੍ਰੋਗਰਾਮ ਬੜਾ ਹੀ ਵਧੀਆ ਨਿਭ ਰਿਹਾ ਹੈ ਤੇ ਅੱਗੇ ਵੀ ਮਹਾਰਾਜ ਅੱਗੇ ਅਰਦਾਸ, ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੋ, ਸਦਾ ਸਦਾ ਤੁਹਾਡੇ ਸੈਲੀਬ੍ਰੇਸ਼ਨ ਜੋ ਵੀ ਪੁਰ- ਪੁਰਬ ਨੇ ਤਕੜੇ ਹੋ ਕੇ ਮਨਾਈਏ। ਵਾਹਿਗੁਰੂ।
ਇਹ ਕਿੰਨੇ ਸਾਲਾਂ ਤੋਂ ਪ੍ਰੋਗਰਾਮ ਚੱਲ ਰਿਹਾ ਜੀ?
ਬੜੇ ਸਾਲਾਂ ਤੋਂ, ਤੀਹ ਚਾਲੀ ਸਾਲਾਂ ਤੋਂ ਚੱਲ, ਹਰ ਸਾਲ।
ਤੇ ਹਰ ਸਾਲ ਹੁੰਦਾ ਇਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਮੋਹਨ ਕੌਰ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ। ਅਸੀਂ ਲ- ਗੁਰਦੁਆਰਾ ਲਕੀਰ ਸਾਹਿਬ ਵਿਖੇ ਹਾਂ। ਇੱਥੇ ਸਵੇਰ ਦੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਬਾਹਰੋਂ ਅਨੇਕਾਂ ਕੀਰਤਨੀਏ ਜੋ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ ਜੀ, ਤੇ Sachi Suchi Gurbani ਚੈਨਲ ਵਾਲੇ ਵੀ ਆਏ ਹੋਏ ਹਨ। ਅਸੀਂ ਚਾਂਦ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇੱਥੋਂ ਦਾ ਸਾਰਾ ਆਨੰਦਮਈ ਪ੍ਰੋਗਰਾਮ ਹੈ ਬਾਹਰਲੇ ਦੇਸ਼ਾਂ ਤੱਕ ਉਹ ਲਾਈਵ ਕਰਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਬੀ ਇੰਦਰਪਾਲ ਕੌਰ ਕੀਰਤਨੀਆ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ ਜੀ। ਅ, ਇੱਥੇ ਜੀ ਤਰਨਤਾਰਨ ਸਾਹਿਬ ਗੁਰਦੁਆਰਾ ਚਾਰ ਮਈ ਨੂੰ ਗੁਰੂ ਅਰਜਨ ਦੇਵ ਜੀ ਦੇ ਨਿ- ਨਿਵਾਸ ਮੰਜੀ ਹਾਲ ਅ, ਕੀਰਤਨ ਕੀਰਤਨ ਚੱਲ ਰਿਹਾ ਹੈ ਜੀ ਅਤੇ ਦੂਰਾਂ ਦੁਰਾਡਿਆਂ ਤੋਂ ਕੀਰਤਨੀਏ ਸਿੰਘ ਆ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ ਅਤੇ ਸੰਗਤਾਂ ਗੁਰਬਾਣੀ ਦੇ ਲਾਹੇ ਲੈ ਰਹੀਆਂ ਹਨ। ਅਤੇ ਮੈਂ Sachi Suchi Gurbani ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਚਾਂਦ ਵੀਰ ਜੀ ਦੀ ਸਾਰੀ ਟੀਮ ਆ ਕੇ ਤੇ ਇਸ ਅ, ਇਸ ਜੋ ਵੀ ਵੀਡੀਓ ਸ਼ੂਟ ਹੋ ਰਹੀ ਹੈ, ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ ਜਾ ਰਹੀ ਹੈ। ਮੈਂ ਇਹਨਾਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.